ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਜੀ ਪਨੀਰ ਨੂੰ ਘਿਓ ਦੇ ਵਿੱਚ ਫਰਾਈ ਕਰ ਰਹੇ ਹਾਂ। ਦੇਸੀ ਘਿਓ ਪਾਇਆ ਜੀ ਕੜਾਹੀ ਦੇ ਵਿੱਚ ਆਪਾਂ ਨੇ। ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਉਹਨਾਂ ਦਾ ਧੰਨਵਾਦ। ਜਿਹੜੇ ਹੋਰ ਵੀ ਜੀ ਆਪਣੀ ਵੀਡੀਓ ਨੂੰ ਦੇਖਦੇ ਨੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਪਨੀਰ ਜੀ ਆਪਣਾ ਫਰਾਈ ਹੋ ਰਿਹਾ, ਆਪਾਂ ਇਹਨਾਂ ਨੂੰ ਜੀ ਉਲਟ ਪੁਲਟ ਕਰ ਦਾਂਗੇ, ਦੋਨੋਂ ਪਾਸੇ ਸੇਕ ਲਵਾ ਲਾਂਗੇ। ਹਾਂਜੀ, ਪਨੀਰ ਜੀ ਆਪਣਾ ਫਰਾਈ ਹੋ ਚੁੱਕਿਆ, ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਦੇਸੀ ਘਿਓ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਰਹੇ ਹਾਂ। ਹਾਂਜੀ, ਥੋੜ੍ਹੀ ਜਿਹੀ ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕਲੌਂਜੀ। ਹਾਂਜੀ, ਥੋੜ੍ਹੇ ਜਿਹੇ ਜੀ ਆਪਾਂ ਇਹਦੇ ਵਿੱਚ ਪਿਆਜ਼ ਪਾ ਰਹੇ ਹਾਂ। ਹਾਂਜੀ, ਆਪਾਂ ਜੀ ਪਿਆਜ਼ਾਂ ਨੂੰ ਫਰਾਈ ਕਰ ਰਹੇ ਹਾਂ, ਇਹਨਾਂ ਦਾ ਲਾਈਟ ਬਰਾਊਨ ਜਿਹਾ ਕਲਰ ਕਰ ਲਾਂਗੇ। ਹਾਂਜੀ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਰਹੇ ਹਾਂ। ਹਾਂਜੀ, ਥੋੜ੍ਹਾ ਜਿਹਾ ਜੀ ਆਪਾਂ ਨਮਕ ਪਾ ਰਹੇ ਹਾਂ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਰਹੇ ਹਾਂ। ਹਾਂਜੀ, ਆਪਾਂ ਜੀ ਚੌਲ ਬਾਇਲ ਕਰਕੇ ਰੱਖੇ ਸੀਗੇ। ਮਸਾਲਾ ਆਪਣਾ ਭੁੰਨ ਕੇ ਤਿਆਰ ਆ, ਉਹਦੇ ਵਿੱਚ ਚੌਲ ਪਾ ਦਾਂਗੇ। ਹਾਂਜੀ, ਸਾਰੇ ਮਸਾਲੇ ਦੇ ਵਿੱਚ ਚੌਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਜੀ ਆਪਾਂ ਹਰਾ ਧਨੀਆ ਪਾ ਰਹੇ ਹਾਂ। ਜਿਹੜਾ ਜੀ ਆਪਾਂ ਨੇ ਪਨੀਰ ਫਰਾਈ ਕਰਕੇ ਰੱਖਿਆ ਸੀ, ਉਹ ਵੀ ਚੌਲਾਂ ਦੇ ਵਿੱਚ ਪਾ ਦਾਂਗੇ।
ਹਾਂਜੀ, ਗੈਸ ਜੀ ਆਪਾਂ ਨੇ ਬਿਲਕੁਲ ਸਿਮ ਤੇ ਹੀ ਰੱਖਿਆ। ਚੰਗੀ ਤਰ੍ਹਾਂ ਜੀ ਸਾਰੇ ਚੌਲਾਂ ਨੂੰ ਮਸਾਲੇ ਤੇ ਪਨੀਰ ਦੇ ਵਿੱਚ ਮਿਕਸ ਕਰ ਦਾਂਗੇ। ਹਾਂਜੀ, 2 ਕੁ ਚਮਚੇ ਜੀ ਆਪਾਂ ਨੇ ਇਹਦੇ ਵਿੱਚ ਪਾਣੀ ਪਾਇਆ। ਹਾਂਜੀ, ਗੈਸ ਆਪਣਾ ਆਉਣਾ ਜੀ। ਹਾਂਜੀ, ਢੱਕ ਦਾਂਗੇ, ਢੱਕ ਕੇ 1-2 ਮਿੰਟ ਲਈ ਪਕਾ ਲਾਂਗੇ। ਗੈਸ ਨੂੰ ਸਿਮ ਕਰ ਦਾਂਗੇ। ਹਾਂਜੀ, ਚੌਲ ਆਪਣੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਇੱਕ ਡੋਂਗੇ ਦੇ ਵਿੱਚ ਸਰਵ ਕਰ ਲਾਂਗੇ। ਹਾਂਜੀ, ਆਪਣੇ ਜੀ ਚੌਲ ਬਣ ਕੇ ਤਿਆਰ ਨੇ, ਆਪਾਂ ਨੇ ਇੱਕ ਡੋਂਗੇ ਦੇ ਵਿੱਚ ਕੱਢ ਲਏ। ਇੱਧਰ ਜੀ ਨਾਲ ਆਪਾਂ ਨੇ ਪਨੀਰ ਦੇ ਕੋਫਤਿਆਂ ਦੀ ਸਬਜ਼ੀ ਬਣਾਈ ਹੈ। ਆਪਾਂ ਨਾਲ ਜੀ ਰੋਟੀ ਵੀ ਲੈ ਸਕਦੇ ਹਾਂ ਤੇ ਆਪਾਂ ਇਹਨਾਂ ਨੂੰ ਚੌਲਾਂ ਦੇ ਨਾਲ ਵੀ ਲੈ ਸਕਦੇ ਹਾਂ। ਹਾਂਜੀ, ਬਹੁਤ ਵਧੀਆ ਚੌਲ ਬਣੇ ਨੇ ਜੀ ਆਪਣੀ, ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਹਾਂਜੀ, ਆਪਣੇ ਪਨੀਰ ਦੇ ਕੋਫਤਿਆਂ ਦੀ ਜੀ ਸਬਜ਼ੀ ਬਹੁਤ ਵਧੀਆ ਬਣੀ ਹੈ ਜੀ। ਆਪਾਂ ਇਹਨਾਂ ਨੂੰ ਚੌਲਾਂ ਦੇ ਨਾਲ ਸਰਵ ਕਰ ਰਹੇ ਹਾਂ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਜੀ ਇਹਦੇ ਨਾਲ ਦਹੀਂ ਵੀ ਲੈ ਸਕਦੇ ਹਾਂ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।